ਲਓ ਦੋਸਤੋ, ਉਡੀਕ ਦੀਆਂ ਘੜੀਆਂ ਖਤਮ। ਜਿਸ ਤਰ੍ਹਾਂ ਕੰਡੇ ਦੇ ਕੰਡੇ ਦੀ ਤੁਹਾਨੂੰ ਵੀ ਉਡੀਕ ਰਹਿੰਦੀ ਹੈ, ਸੋ ਸਾਡੀਆਂ ਵੀ ਤਾਰਾਂ ਮੋਗੇ ਨਾਲ ਜੁੜ ਚੁੱਕੀਆਂ ਨੇ। ਡਾਕਟਰ ਅਮਰੀਕ ਸਿੰਘ ਕੰਡਾ ਹਾਜ਼ਰ ਨੇ ਕੰਡੇ ਦਾ ਕੰਡਾ ਲੈ ਕੇ। ਕੰਡਾ ਸਾਹਿਬ, ਚੰਨ ਪਰਦੇਸੀ ਰੇਡੀਓ ਦੀਆਂ ਤਰੰਗਾਂ ਤੇ ਆਪ ਜੀ ਦਾ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹਜੂਰ?
ਬਸ ਠੀਕ ਠਾਕ ਜੀ, ਆਸ਼ੀਰਵਾਦ ਤੁਹਾਡੇ ਵਰਗੇ ਦੋਸਤਾਂ ਮਿੱਤਰਾਂ ਦਾ।
ਕੰਡਾ ਫਿਰ ਤਿੱਖਾ ਜੀ ਪੂਰਾ?
ਕੰਡਾ ਦਿਨੋਂ ਦਿਨ ਤਿੱਖਾ ਹੋਈ ਜਾਂਦਾ ਜੀ।
<laughs> ਚੰਗੀ ਗੱਲ ਹੈ ਜੀ। ਤੇ ਕੀ ਹੈ ਜੀ ਫਿਰ ਅੱਜ ਦਾ ਕੰਡਾ?
ਅੱਜ ਹੈਪੀ ਵੂਮਨ ਡੇ
ਜੀ, ਵਿਸ਼ਵ ਔਰਤ ਦਿਵਸ ਜੀ।
ਜੀ, ਅੰਤਰਰਾਸ਼ਟਰੀ ਜਿਹੜਾ ਦਿਨ ਹੈ ਅੱਜ।
ਜੀ।
ਵੈਸੇ ਤਾਂ ਮੈਂ ਇਹ ਕਹੂੰਗਾ ਡੇਲੀ ਹੈਪੀ ਵੂਮਨ ਡੇ
ਜੀ,
ਕਿਉਂਕਿ ਇਹ ਲੋਕ ਪਤਾ ਨਹੀਂ ਕਿਉਂ ਕਹਿੰਦੇ ਨੇ ਵੀ ਇੱਕ ਦਿਨ ਹੀ ਇਹਨਾਂ ਦਾ ਡੇ ਹੁੰਦਾ, ਸਾਰੇ ਦਿਨ ਹੀ ਹੁੰਦੇ ਨੇ।
ਹੂੰ ਹੂੰ
ਜੇ ਆਪਾਂ ਉਹਨੂੰ ਔਰਤ ਨੂੰ ਬੰਦੇ ਦੇ ਬਰਾਬਰ ਸਮਝਦੇ ਹਾਂ, ਆਪਣੇ ਆਪ ਦੇ ਬਰਾਬਰ ਸਮਝਦੇ ਹਾਂ, ਤੇ 365 ਦਿਨ ਹੁੰਦੇ ਆ, I think so 365 ਦਿਨ ਹੀ ਉਹ ਮਤਲਬ ਕਿ ਸਾਹ ਲੈਂਦੀ, 365 ਦਿਨ ਹੀ ਆਪਾਂ ਲੈਂਦੇ ਹਾਂ, ਤੇ ਬਰਾਬਰ ਹੀ ਹੋਣਾ ਚਾਹੀਦਾ ਐਵੇਂ ਦਿਨ ਹਰ ਇੱਕ ਹੀ ਵਧੀਆ ਹੈਗਾ।
ਹੂੰ ਜੀ। ਹੂੰ
ਪਰ ਮੈਂ ਇਸ ਦਿਨ ਲਈ ਖਾਸ ਔਰਤ ਤੇ ਲਿਖਿਆ ਹੈਗਾ, ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ।
ਜੀ, ਜੀ ਜ਼ਰੂਰ।
ਤੂੰ ਕਦੇ ਸੋਚਿਆ ਹੈ, ਤੂੰ ਕਦੇ ਸੋਚਿਆ ਹੈ ਜਿਸ ਰੋਸ਼ਨੀ ਨੇ ਤੈਨੂੰ ਘੇਰ ਰੱਖਿਆ, ਤੂੰ ਸੋਚਿਆ ਹੈ ਜਿਸ ਰੋਸ਼ਨੀ ਨੇ ਤੈਨੂੰ ਘੇਰ ਰੱਖਿਆ ਹੈ, ਉਸ ਦੀ ਕੇਂਦਰ ਬਿੰਦੂ ਤਾਂ ਤੂੰ ਹੀ ਹੈ, ਉਸ ਦੀ ਕੇਂਦਰ ਬਿੰਦੂ ਤਾਂ ਤੂੰ ਹੀ ਹੈ। ਤੂੰ ਕਹੇ ਅਣਕਹੇ ਦਾ ਹਿਸਾਬ ਨਾ ਰੱਖ, ਤੂੰ ਕਹੇ ਅਣਕਹੇ ਦਾ ਹਿਸਾਬ ਨਾ ਰੱਖ, ਕੀਤੇ ਜਾਂ ਨਾ ਕੀਤੇ ਦੀ ਸ਼ਿਕਾਇਤ ਵੀ ਨਾ ਕਰ।
ਜੀ।
ਤੂੰ ਕਹੇ ਅਣਕਹੇ ਦਾ ਹਿਸਾਬ ਨਾ ਰੱਖ, ਕੀਤੇ ਜਾਂ ਨਾ ਕੀਤੇ ਦੀ ਸ਼ਿਕਾਇਤ ਵੀ ਨਾ ਕਰ। ਤੂੰ ਧੁਰਾ ਏਂ, ਤੂੰ ਧੁਰਾ ਏਂ, ਧਾਰਨ ਕਰ, ਅੱਗੇ ਵਧ, ਡਰ ਨਾ, ਤੂੰ ਰੋਸ਼ਨੀ ਤੋਂ ਨਹੀਂ, ਰੋਸ਼ਨੀ ਤੇਰੇ ਤੋਂ ਹੈ।
ਹੂੰ ਜੀ।
ਇਹ ਮੈਂ ਸਾਰੇ ਸੰਸਾਰ ਦੀਆਂ ਔਰਤਾਂ ਨੂੰ ਸਮਰਪਿਤ ਕਰਦਾ ਹਾਂ।
ਸਮਰਪਿਤ ਸ਼ਬਦ ਜੀ।
ਇਹ ਸੀ ਅੱਜ ਦਾ ਜੋ ਔਰਤਾਂ ਬਾਰੇ ਸਰ।
ਬਿਲਕੁਲ ਜੀ। ਸਭ
ਅੱਜ ਇੱਕ ਮੈਂ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਹੈਗਾ। ਕੰਡੇ ਦਾ ਕੰਡਾ ਜਿਹੜਾ ਹੈਗਾ, ਉਹਦਾ ਨਾਂ ਰੱਖਿਆ ਭਾਰਤ।
ਹੂੰ ਜੀ।
ਕਹਿੰਦਾ ਵੱਡੇ ਪਾਪਾ ਕੋਈ ਵਧੀਆ ਜਿਹੀ ਕਹਾਣੀ ਸੁਣਾਓ।
ਹੂੰ
ਪੋਤੇ ਨੇ ਹਰ ਰੋਜ਼ ਵਾਂਗ ਦਾਦੇ ਨੂੰ ਕਿਹਾ, ਪੁੱਤ ਅੱਜ ਮੈਂ ਤੈਨੂੰ ਬਹੁਤ ਹੀ ਵਧੀਆ ਕਹਾਣੀ ਸੁਣਾਵਾਂਗਾ।
ਹੂੰ
ਅੱਜ ਨਾ ਕਿਸੇ ਰਾਜੇ ਦੀ, ਨਾ ਕਿਸੇ ਰਾਣੀ ਦੀ, ਨਾ ਕੋਈ ਲਵ ਸਟੋਰੀ, ਨਾ ਹੀ ਕੋਈ ਐਵੇਂ ਅਣਕਹੀ ਜਿਹੀ ਕਹਾਣੀ, ਪਰ ਧਿਆਨ ਨਾਲ ਸੁਣੀਂ।
ਮੇਰੇ CBSE ਪੋਤਰਿਆ, ਦਾਦਾ ਜੀ ਨੇ ਹਰ ਰੋਜ਼ ਉਹਨੂੰ ਲਾਡ ਵਾਂਗ ਕਿਹਾ, ਜੀ ਵੱਡੇ ਪਾਪਾ ਨੋ ਪ੍ਰੋਬਲਮ।
ਜੀ।
ਉਹ ਨੋ ਪ੍ਰੋਬਲਮ ਦਾ ਬੱਚਾ, ਇਸ ਦਾ ਤੈਨੂੰ ਮੋਰਲ ਦੱਸਣਾ ਪਊ।
ਹੂੰ।
ਉਹ ਕਹਿੰਦਾ ਜੀ ਵੱਡੇ ਪਾਪਾ। ਇੱਕ ਬਹੁਤ ਵੱਡਾ ਪਿੰਡ, ਉਸ ਪਿੰਡ ਵਿੱਚ ਬਹੁਤ ਲੋਕ ਰਹਿੰਦੇ ਨੇ, ਬਹੁਤ ਆਬਾਦੀ ਹੈ ਉਸਦੀ।
ਹੂੰ।
ਉਸ ਪਿੰਡ 'ਚ ਇੱਕ ਹੀ ਬਹੁਤ ਵੱਡਾ ਖੂਹ ਹੈ ਜਿੱਥੋਂ ਲੋਕ ਆਪਣਾ ਪੀਣ ਲਈ ਪਾਣੀ ਭਰਦੇ ਨੇ, ਆਪਣੀ ਪਿਆਸ ਬੁਝਾਉਂਦੇ ਨੇ। ਹੋਇਆ ਕਿ ਰੱਬ ਦੀ ਕਰਨੀ, ਉਸ ਖੂਹ 'ਚ ਲੜਦੇ ਲੜਦੇ ਦੋ ਕੁੱਤੇ ਡਿੱਗ ਪਏ ਤੇ ਉਹ ਮਰ ਗਏ।
ਹੂੰ।
ਹੁਣ ਪਾਣੀ 'ਚ ਬੋ ਆਉਣ ਲੱਗ ਪਈ, ਬਦਬੂ ਦਿਨੋਂ ਦਿਨ ਵੱਧ ਰਹੀ ਸੀ। ਪਿੰਡ ਵਾਸੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਪਿੰਡ 'ਚ ਇੱਕ ਹੀ ਖੂਹ, ਲੋਕਾਂ 'ਚ ਬਿਮਾਰੀਆਂ ਫੈਲਣ ਲੱਗੀਆਂ, ਲੋਕ ਪਾਣੀ ਤੋਂ ਪਿਆਸੇ ਮਰਨ ਲੱਗੇ। ਫੇਰ ਕੀ ਹੋਇਆ ਵੱਡੇ ਪਾਪਾ? ਕਿਸੇ ਪਿੰਡ ਵਾਸੀ ਨੇ ਦੱਸਿਆ ਬਈ ਪਿੰਡ ਦੀ ਫਿਰਨੀ ਤੇ ਇੱਕ ਸਾਧੂ ਤਪੱਸਿਆ ਕਰ ਰਿਹਾ ਹੈ, ਆਪਾਂ ਉਸ ਕੋਲ ਚੱਲਦੇ ਹਾਂ, ਸ਼ਾਇਦ ਕੋਈ ਹੱਲ ਨਿਕਲ ਆਵੇ। ਲੋਕ ਇਕੱਠੇ ਹੋ ਕੇ ਸਾਧੂ ਕੋਲ ਗਏ ਤੇ ਸਾਰੀ ਗੱਲ ਦੱਸੀ। ਸਾਧੂ ਸਿਆਣਾ ਸੀ, ਉਸਨੇ ਕਿਹਾ 500 ਬਾਲਟੀਆਂ ਪਾਣੀ ਦੀਆਂ ਖੂਹ ਚੋਂ ਕੱਢ ਦਿਓ ਤੇ ਪਾਣੀ ਪੀ ਲਓ, ਜਾਓ।
ਹੂੰ। ਹੂੰ।
ਪਿੰਡ ਵਾਲਿਆਂ ਨੇ ਇਸੇ ਤਰ੍ਹਾਂ ਕੀਤਾ, ਪਰ ਬੋ ਪਹਿਲਾਂ ਵਾਂਗ ਹੀ ਆ ਰਹੀ ਸੀ। ਲੋਕ ਫੇਰ ਇਕੱਠੇ ਹੋ ਕੇ ਸਾਧੂ ਨੂੰ ਫੇਰ ਜਾ ਕੇ ਪ੍ਰੋਬਲਮ ਦੱਸੀ।
ਹੂੰ। ਹੂੰ।
ਸਾਧੂ ਨੇ ਕਿਹਾ ਤੁਸੀਂ 1000 ਬਾਲਟੀ ਖੂਹ ਚੋਂ ਕੱਢ ਦਿਓ, ਪਾਣੀ ਪੀ ਲਓ, ਜਾਓ।
ਹੂੰ।
ਪਿੰਡ ਵਾਲਿਆਂ ਨੇ ਫੇਰ ਇਸੇ ਤਰ੍ਹਾਂ ਕੀਤਾ, ਪਰ ਬੋ ਅੱਗੇ ਤੋਂ ਅੱਗੇ ਵਧ ਰਹੀ ਸੀ।
ਹੂੰ।
ਪਿੰਡ ਵਾਲਿਆਂ ਨੇ ਫਿਰ ਸਾਧੂ ਕੋਲ ਜਾ ਕੇ ਬੇਨਤੀ ਕੀਤੀ ਤੇ ਸਾਧੂ ਨੇ ਆਪਣੀ ਸ਼ਕਤੀ ਨਾਲ ਅੱਖਾਂ ਬੰਦ ਕਰਕੇ ਦੇਖਿਆ ਤੇ 5 ਮਿੰਟਾਂ ਬਾਅਦ ਗੁੱਸੇ 'ਚ ਕਿਹਾ, ਮੂਰਖ ਪ੍ਰਾਣੀਓ, ਖੂਹ 'ਚੋਂ ਕੁੱਤੇ ਤਾਂ ਕੱਢੋ।
ਹੂੰ।
ਉਹ ਖੂਹ 'ਚੋਂ ਕੁੱਤੇ ਕੱਢੇ ਕਿ ਨਹੀਂ ਕੱਢੇ? ਉਹ ਕਹਿੰਦਾ ਜੀ ਨਹੀਂ, ਅਸੀਂ ਤਾਂ ਨਹੀਂ ਕੱਢੇ। ਕਹਿੰਦਾ ਖੂਹ 'ਚੋਂ ਕੁੱਤੇ ਕੱਢੋ, ਫੇਰ 1000 ਬਾਲਟੀ ਬਾਹਰ ਕੱਢੋ, ਫੇਰ ਪਾਣੀ ਪੀਓ।
ਹੂੰ।
ਫੇਰ ਵੱਡੇ ਪਾਪਾ ਕੀ ਹੋਇਆ? ਬਸ ਫੇਰ ਕੀ ਸੀ, ਪਿੰਡ ਵਾਲਿਆਂ ਨੇ ਕੁੱਤੇ ਕੱਢੇ ਤੇ ਫਿਰ 1000 ਬਾਲਟੀ ਪਾਣੀ ਦੀ ਕੱਢੀ, ਫਿਰ ਸਾਰੇ ਆਰਾਮ ਨਾਲ ਜ਼ਿੰਦਗੀ ਬਤੀਤ ਕਰਨ ਲੱਗੇ। ਹੁਣ ਦੱਸ ਸਟੋਰੀ ਦਾ ਮੋਰਲ ਕੀ ਹੋਇਆ?
ਹੂੰ।
ਵੱਡੇ ਪਾਪਾ ਮੈਨੂੰ ਸਮਝ ਨਹੀਂ ਲੱਗੀ, ਤੁਸੀਂ ਦੱਸੋ, ਮੈਨੂੰ ਨਹੀਂ ਸਮਝ ਲੱਗਦੀ।
ਹੂੰ।
ਉਹ ਮੇਰੇ CBSE ਪੋਤਿਆ, ਇਹਦਾ ਮੋਰਲ ਇਹ ਹੈ, ਜਿੰਨਾ ਚਿਰ ਅਸੀਂ ਭਾਰਤ ਦੇ ਖੂਹ ਚੋਂ ਭ੍ਰਿਸ਼ਟਾਚਾਰ ਵਾਲੇ ਕੁੱਤੇ ਨਹੀਂ ਕੱਢਾਂਗੇ, ਸਾਡਾ ਹਾਲ ਵੀ ਪਿੰਡ ਵਾਲਿਆਂ ਵਰਗਾ ਹੀ ਹੋਣਾ।
ਹੂੰ। ਵਾਹ ਜੀ, ਬਹੁਤ ਖੂਬ।
ਇਹ ਸਰ ਸੀਗਾ ਆਪਣੇ ਭਾਰਤ ਦੀ ਇੱਕ ਕਹਾਣੀ ਜਿਹੜੀ ਤੁਸੀਂ ਸੁਣੀ।
ਜੀ।
ਇੱਕ ਅੱਜ ਕੱਲ੍ਹ ਹਰ ਰੋਜ਼ ਹੀ ਅਖਬਾਰ ਖਬਰ ਪੜ੍ਹਨ ਨੂੰ ਮਿਲਦੀ ਹੈ ਵੀ ਕਰੋੜ ਰੁਪਏ ਦੀ ਟਰੈਵਲ ਏਜੰਟ ਨੇ ਠੱਗੀ ਮਾਰੀ, 90 ਲੱਖ ਰੁਪਏ ਦੀ ਟਰੈਵਲ ਏਜੰਟ ਨੇ ਠੱਗੀ ਮਾਰੀ, ਜਾਂ 80 ਲੱਖ ਦੀ ਅੱਜ ਮੈਂ ਪੜ੍ਹੀ ਸੀ ਅਖਬਾਰ 'ਚ ਵੀ ਠੱਗੀ ਵੱਜੀ।
ਹੂੰ।
ਪਹਿਲਾਂ ਤਾਂ ਮੈਨੂੰ ਇਹ ਨਹੀਂ ਪਤਾ ਲੱਗਦਾ ਜਿਹੜੇ ਬਾਹਰ ਜਾਣ ਲਈ ਲੋਕ ਸਿਰ ਭਾਰ ਹੁੰਦੇ ਨੇ, ਉਹ ਇੰਨੇ ਇੰਨੇ ਪੈਸੇ ਦਿੰਦੇ ਨੇ ਏਜੰਟਾਂ ਨੂੰ, ਹਨਾ, ਦੇਣ ਨਾਲ ਵੀ ਉਹੋ ਜਿਹੇ, ਲੈਣ ਨਾਲ ਵੀ ਉਹੋ ਜਿਹੇ। ਇਹ ਬੜੀ ਹੈਰਾਨੀ ਦੀ ਗੱਲ ਹੈ ਵੀ ਇੰਨੇ ਇੰਨੇ ਪੈਸੇ ਇਹ ਲਿਆਉਂਦੇ ਕਿੱਥੋਂ ਆ ਤੇ ਇਹ ਉਹ ਦਿੰਦੇ ਕਿਵੇਂ ਆ ਤੇ ਉਹ ਕਿਵੇਂ ਜਾਣਾ ਚਾਹੁੰਦੇ ਨੇ। ਉਹਨਾਂ ਟਰੈਵਲ ਏਜੰਟਾਂ ਦੇ ਵਿੱਚ ਮੈਂ ਅੱਜ ਜਿਹੜਾ ਕੰਡੇ ਦਾ ਕੰਡਾ ਲਿਖਿਆ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਜੀ। ਰਾਂਝਾ ਏਜੰਟ।
ਹੂੰ
ਰਾਂਝਾ ਕਹਿੰਦਾ ਆਜੋ ਜੇ ਫੋਰਨ ਜਾਣਾ, ਰਾਂਝਾ ਕਹਿੰਦਾ ਆਜੋ ਜੇ ਫੋਰਨ ਜਾਣਾ, ਗੱਲ ਕਰਦਾ ਹਾਂ ਮੈਂ ਤਾਂ ਖਰੀ ਖਰੀ ਹੀਰੇ, ਪਾਸਪੋਰਟ ਬਿਨਾਂ ਵੀ ਘੱਲ ਦਿਉ, ਕਰ ਦੂੰ ਮੈਂ ਤਾਂ ਜਮੀ ਦੀ ਚਰੀ ਹੀਰੇ।
ਹੂੰ
ਤਾਂ ਪਾਸਪੋਰਟ ਬਿਨਾਂ ਵੀ ਘੱਲ ਦਿਉ, ਕਰ ਦੂੰ ਮੈਂ ਤਾਂ ਜਮੀ ਦੀ ਚਰੀ ਹੀਰੇ। ਦੱਸ ਕਿੱਥੇ ਜਾਣਾ ਤੂੰ ਮਿਰਜ਼ਿਆ, ਦੱਸ ਕਿੱਥੇ ਜਾਣਾ ਤੂੰ ਮਿਰਜ਼ਿਆ, ਮੇਰੀ ਹਰ ਥਾਂ ਤੇ ਬੱਤੀ ਹਰੀ ਹੀਰੇ। ਕੰਡਿਆ ਪਾਣੀ 'ਚ ਆਲੂ ਬਣਾਉਣਾ ਐਸੇ, ਕੰਡਿਆ ਪਾਣੀ 'ਚ ਆਲੂ ਬਣਾਉਣਾ ਐਸੇ, ਜਿਵੇਂ ਹੁੰਦੀ ਹੈ ਮੀਟ ਦੀ ਤਰੀ ਹੀਰੇ।
ਹੂੰ
ਇਹ ਸਰ ਸਾਡੇ ਟਰੈਵਲ ਏਜੰਟ ਜਿਹੜੇ ਹੈਗੇ ਆ ਉਹ ਪਤਾ ਨਹੀਂ ਕਿਵੇਂ ਵਾਇਆ ਬਠਿੰਡਾ ਭੇਜਦੇ ਆ, ਕਿਵੇਂ ਕਰਦੇ ਨੇ, ਉਹੋ ਜਿਹੇ ਲੋਕ ਜਾਣ ਵਾਲੇ ਨੇ।
ਬਿਲਕੁਲ।
ਇਹ ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਹੈਗੀ ਆ ਸਾਡੇ ਅੱਜ ਕੱਲ੍ਹ ਆਮ ਹੀ ਅਖਬਾਰਾਂ 'ਚ ਪੜ੍ਹਨ ਨੂੰ ਮਿਲਦੀ ਹੈ, ਨਵੀਆਂ ਨਵੀਆਂ ਖਬਰਾਂ ਨੇ।
ਜੀ। ਬਿਲਕੁਲ, ਬਿਲਕੁਲ ਸੱਚ ਹੈ ਜੀ।
ਟਿਵਾਣਾ ਜੀ ਇੱਕ ਹੋਰ, ਹਾਂਜੀ ਤੁਸੀਂ ਕਹਿਣ ਲੱਗੇ ਸੀ।
ਬਿਲਕੁਲ ਸੱਚ ਹੈ, ਬਿਲਕੁਲ ਸੱਚ।
ਹਾਂਜੀ ਹਾਂਜੀ, ਇੱਕ ਬੜੀ ਜਿਹੜੀ ਵੱਡੀ ਗੱਲ ਹੈ ਇੱਥੇ ਜਿਵੇਂ ਚਾਪਲੂਸੀ ਹੈ, ਚਮਚਾਗਿਰੀ ਹੈ, ਇਹ ਹਿੰਦੁਸਤਾਨ ਦੇ ਵਿੱਚ ਹੀ ਹੈ ਮੇਰੇ ਹਿਸਾਬ ਨਾਲ ਤਾਂ, ਵੀ ਹੋਰ ਤਾਂ ਕਿਤੇ ਮੈਨੂੰ ਲੱਗਦੀ ਨਹੀਂ, ਕਿਉਂਕਿ ਦੇਸ਼ ਵਿਦੇਸ਼ ਜਾਈਦਾ ਤੇ ਮੈਨੂੰ ਤਾਂ ਕਿਤੇ ਹੋਰ ਦਿਖੀ ਨਹੀਂ, ਇੱਥੇ ਬਹੁਤ ਜ਼ਿਆਦਾ ਹੈ।
ਹੂੰ
ਚਮਚੇ ਇੱਕ ਮੈਂ ਲੈ ਕੇ ਹਾਜ਼ਰ ਹਾਂ ਚਮਚੇ। ਚਮਚੇ ਲੋਕ ਨੇ ਮੰਤਰੀਆਂ ਦੀ ਪੂਛ ਹੁੰਦੇ, ਚਮਚੇ ਲੋਕ ਨੇ ਮੰਤਰੀਆਂ ਦੀ ਪੂਛ ਹੁੰਦੇ, ਸਾਰਾ ਇਹਨਾਂ ਕੋਲ ਹੁੰਦਾ ਹਿਸਾਬ ਬੇਲੀ।
ਬਿਲਕੁਲ। ਹੂੰ
ਕਿਹਦੇ ਕੋਲੋਂ ਕਿੰਨੀ ਕਿਵੇਂ ਫੀਸ ਲੈਣੀ, ਕਿਹਦੇ ਕੋਲੋਂ ਕਿੰਨੀ ਕਿਵੇਂ ਫੀਸ ਲੈਣੀ, ਬੜੇ ਮਾਹਰ ਹੁੰਦੇ ਨੇ ਇਸ ਵਿੱਚ ਜਾਬ ਬੇਲੀ। ਕਿਹਦੇ ਕੋਲੋਂ ਕਿੰਨੀ ਕਿਵੇਂ ਫੀਸ ਲੈਣੀ, ਬੜੇ ਮਾਹਰ ਹੁੰਦੇ ਵਿੱਚ ਇਸ ਜਾਬ ਬੇਲੀ। ਮੰਤਰੀਆਂ ਤਾਈਂ ਮੁਸ਼ਕ ਨਹੀਂ ਜਾਣ ਦਿੰਦੇ, ਵਰਤਨ ਕਿਵੇਂ ਸ਼ਰਾਬ ਸ਼ਬਾਬ ਬੇਲੀ। ਕੰਡਿਆ ਚਮਚੇ ਲਈ ਗੁਣ ਇਹ ਬੜੇ ਲਾਜ਼ਮ, ਬੇਈਮਾਨ ਬੇਸ਼ਰਮ ਬੇਹਿਸਾਬ ਬੇਲੀ।
ਜੀ, ਬਹੁਤ ਖੂਬ।
ਇਹ ਚਮਚਿਆਂ ਤੇ ਸੀ ਸਰ।
ਜੀ। ਅੱਛਾ, ਤੁਸੀਂ ਸਵੇਰੇ ਸਵੇਰੇ ਕੀ ਕੁਛ ਕਰਦੇ ਹੋ? ਸੈਰ ਸੂਰ ਜਾਂਦੇ ਹੋ, ਸਬਜ਼ੀ ਸੁਬਜ਼ੀ ਮੰਡੀ ਜਾਂਦੇ ਹੋ?
<laughs> ਹਾਂਜੀ ਹਾਂਜੀ, ਮੈਂ ਤਕਰੀਬਨ ਤੁਹਾਨੂੰ ਦੱਸਿਆ ਸੀ ਮੈਂ ਰੂਟੀਨ 'ਚ ਹੀ ਜਾਂਦਾ ਹੁੰਦਾ ਸਵੇਰੇ, ਸਾਡੇ ਨਾਲ ਹੀ ਸਬਜ਼ੀ ਮੰਡੀ ਹੈ ਇੱਥੇ।
ਹੂੰ
ਤੇ ਅੱਜ ਇੱਕ ਬੜੀ ਅਜੀਬੋ ਗਰੀਬ ਗੱਲ ਮੈਨੂੰ ਲੱਗੀ।
ਜੀ।
ਉੱਥੇ ਇੱਕ ਨਾ ਇੰਡੀਗੋ ਗੱਡੀ ਤੇ ਸਰਦਾਰ ਜੀ ਆਉਂਦੇ ਨੇ, ਇੰਡੀਗੋ ਗੱਡੀ ਸਬਜ਼ੀ ਵੇਚਣ ਆਉਂਦੇ ਨੇ।
ਅੱਛਾ।
ਬਾਕੀ ਕੋਈ ਰੇਹੜੀ ਤੇ ਆਉਂਦਾ, ਕੋਈ ਕਿਵੇਂ ਆਉਂਦਾ, ਉਹ ਇੰਡੀਗੋ ਗੱਡੀ ਤੇ ਆਉਂਦਾ। ਪਹਿਲਾਂ ਦੇਖ ਕੇ ਹੈਰਾਨ ਹੋ ਗਿਆ ਤੇ ਉਹ ਵਿਚਾਰੇ ਨਾ ਇਕੱਲੇ ਖੜੇ, ਤੇ ਉਹ ਹੁੰਦੀ ਹੈ ਨਾ ਜੀ ਬਾਹਰਲੀ ਸਬਜ਼ੀ, ਤੁਸੀਂ ਦੇਖੀ ਹੋਊਗੀ ਬਰੋਕਲੀ,
ਬਿਲਕੁਲ, ਬੜੀ ਮਹਿੰਗੀ ਸਬਜ਼ੀ ਹੈ, ਅਮੀਰਾਂ ਦੀ ਸਬਜ਼ੀ ਹੈ। ਜੀ। ਖਰਾਬ ਹੋਈ ਵੀ ਗੋਭੀ।
ਤੇ ਉਹਦਾ ਢੇਰ ਲਾਇਆ ਹੋਇਆ ਜੀ ਉਹਨੇ, ਤੇ ਉਹ ਇਕੱਲਾ ਖੜਾ, ਉਹਦੇ ਕੋਲ ਕੋਈ ਗਾਹਕ ਨਾ।
ਹੂੰ ਹੂੰ
ਬਾਕੀ ਹੋਈ ਗਾਜਰਾਂ ਮਟਰ ਲੋਕ ਖਰੀਦੀ ਜਾਂਦੇ ਸੀਗੇ, ਹੋਰ ਆ ਧਨੀਏ ਨੇ ਗੁੱਟੀਆਂ ਇਹ ਵੋ, ਜਿਵੇਂ ਤੁਹਾਨੂੰ ਪਤਾ ਹੀ ਸਬਜ਼ੀ ਦੀ ਬੇਕਦਰੀ ਕਿੰਨੀ ਹੋ ਰਹੀ ਹੈ।
ਹੂੰ।
ਤੇ ਉਹ ਵਿਚਾਰਾ ਇਕੱਲਾ ਖੜਾ, ਮੈਂ ਉਹਦੇ ਕੋਲ ਜਾ ਵੜਿਆ ਤੇ ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ, ਤੇ ਕਹਿੰਦਾ ਸਤਿ ਸ਼੍ਰੀ ਅਕਾਲ। ਮੈਂ ਕਿਹਾ ਜੀ ਬਰੋਕਲੀ ਕਿਵੇਂ ਲਾਈ ਹੈ? ਤੇ ਉਹ ਕਹਿੰਦਾ ਜੀ ਤੁਸੀਂ 10 ਰੁਪਏ ਦੀ ਕਿੱਲੋ ਲੈ ਜਾਓ।
ਅੱਛਾ, ਮੁਫਤ ਦੇ ਭਾਅ।
ਮੈਂ ਕਿਹਾ ਜੀ ਬਰੋਕਲੀ ਦੀ ਗੱਲ ਕਰਦਾ।
ਹੂੰ
ਕਹਿੰਦਾ ਮੈਂ ਵੀ ਬਰੋਕਲੀ ਦੀ ਗੱਲ ਹੀ ਕਰਦਾ। ਕਹਿੰਦਾ ਤੁਸੀਂ ਐਂ ਕਰੋ ਜੀ 40 ਰੁਪਏ ਦੀ 5 ਕਿੱਲੋ ਲੈ ਲਓ।
ਹੂੰ। ਓ।
ਮੈਂ ਕਿਹਾ ਜੀ ਕੀ ਗੱਲ ਹੋ ਗਈ ਵੀ ਸਸਤੀ ਕਾਹਤੋਂ ਇੰਨੀ ਹੋ ਗਈ ਬਰੋਕਲੀ? ਮੈਂ ਕਿਹਾ ਵੀ ਹੋਰ ਕੋਈ ਬਿਮਾਰੀ ਬਮੂਰੀ ਲੱਗ ਗਈ ਹੋਵੇ।
ਹੂੰ।
ਕਹਿੰਦਾ ਜੀ ਇੱਥੇ ਕਿਸੇ ਨੂੰ ਪਤਾ ਹੀ ਨਹੀਂ ਬਰੋਕਲੀ ਕੀ ਹੁੰਦੀ ਹੈ। ਮੈਂ ਤਾਂ ਖੜਾ ਸੀ ਤੇ ਦੂਜੇ ਬੰਦੇ ਨੇ ਪੁੱਛਿਆ ਵੀ ਤੂੰ ਕਾਹਤੋਂ ਖੜਾ? ਕਹਿੰਦੇ ਪਿਛਲੇ ਹਫ਼ਤੇ ਮੈਂ ਬਰੋਕਲੀ ਲੁਧਿਆਣੇ ਵੇਚ ਕੇ ਆਇਆ ਤੇ ਉਹਦੇ 80 ਰੁਪਏ ਕਿੱਲੋ ਵੇਚੀ ਥੋਕ ਰੇਟ, ਤੇ ਉਹ 100 ਰੁਪਏ ਕਿੱਲੋ ਵਿਕਦੀ ਹੈ।
<laughs> ਹਾਂ ਹਾਂ। ਕੰਡਾ ਸਾਹਿਬ, ਬੁੜੀਆਂ ਕੋਲ ਦੀ ਲੰਘ ਜਾਂਦੀਆਂ ਹੋਣੀਆਂ, ਕਹਿੰਦੀਆਂ ਹੋਣੀਆਂ ਲੈ ਭਾਈ ਖੜਾ ਤਾਂ ਕਾਰ ਲਈ ਆ, ਗੋਭੀ ਇਹਦੀ ਖਰਾਬ ਹੋਈ ਪਈ ਹੈ।
ਨਹੀਂ ਨਹੀਂ, ਟਿੱਚਰਾਂ ਕਰਦੇ ਜੀ ਉਹ ਆਪਣੇ ਬੰਦੇ ਪੰਜਾਬੀ ਵੀ ਟਿੱਚਰਾਂ ਕਰਦੇ ਆ।
ਨਿਸਰੀ ਗੋਭੀ ਵੇਚਦਾ ਭਾਈ, ਐਂ ਹੀ ਕਹਿੰਦੇ ਹੋਣੇ, ਨਿਸਰੀ ਗੋਭੀ ਵਰਗੀ ਹੁੰਦੀ ਨਾ ਬਰੋਕਲੀ, <laughs> ਗੋਭੀ ਸੜੀ ਹੋਈ ਹੈ,
ਹਾਂ, ਕਹਿੰਦੇ ਕਾਰ ਤੇ ਆਇਆ ਲੈ ਦੱਸ ਲੈ, ਕਾਰ ਤੇ ਸਬਜ਼ੀ ਵੇਚਣ ਆਉਂਦਾ ਇਹ।
ਨਾਲੇ ਗੋਭੀ ਸੜੀ ਲਈ ਫਿਰਦਾ, ਗੋਭੀ ਉਹ ਕਹਿੰਦੀਆਂ ਹੋਣੀਆਂ ਬਰੋਕਲੀ ਨੂੰ।
ਨਹੀਂ ਗੋਭੀ ਕਾਹਨੂੰ, ਮੇਰੇ ਖੜੇ ਖੜੇ ਇੱਕ ਬੰਦਾ ਆਇਆ, ਕਹਿੰਦਾ ਆਹ ਕੀ ਹੋ ਗਿਆ? ਕਹਿੰਦਾ ਹੈ ਤਾਂ ਗੋਭੀ ਵਰਗੀ, ਪਰ ਉਹਨਾਂ ਕਹਿੰਦਾ ਖਰਾਬ ਹੋ ਗਈ।
<laughs> ਤੇ ਉਹ ਸਬਜ਼ੀ ਵਾਲੇ ਦਾ ਦਿਲ ਨਹੀਂ ਕੀਤਾ ਵੀ ਉਹ ਆਪਣਾ ਸਿਰ ਪਿੱਟੇ ਵੀ ਕਿੱਥੇ ਆ ਗਿਆ ਮੈਂ।
ਸਿਰ ਪਿੱਟੇ ਕੀ ਜੀ, ਉਹਦੇ ਕੋਲ ਤਾਜ਼ੇ ਗੰਢੇ ਸੀ ਭੂਕਾਂ ਵਾਲੇ, ਤੇ ਮੈਂ ਕਿਹਾ ਜੀ ਇਹ ਉਹ ਬੰਡਲ ਬੰਨ੍ਹ ਕੇ ਰੱਖੇ ਹੋਏ ਵਿਚਾਰੇ ਨੇ 5-5 ਕਿੱਲੋ ਦੇ, ਤੇ ਮੈਂ ਕਿਹਾ ਵੀ ਇਹ ਕੀ ਰੇਟ ਆ? ਉਹ ਕਹਿੰਦਾ ਯਾਰ ਇਹ 20 ਰੁਪਏ ਦਾ 5 ਕਿੱਲੋ ਦਾ ਬੰਡਲ ਆ। ਮੈਂ ਕਿਹਾ ਸਰਦਾਰ ਜੀ ਇੰਨੀ ਸਸਤੀ ਗੱਲ ਤੁਸੀਂ ਵੇਚੀ ਜਾਂਦੇ ਸਸਤੀ ਤਾਂ ਮਹਿੰਗਾ ਪਵੇ ਦੁਕਾਨਾਂ ਦੇ ਤਾਂ। ਕਹਿੰਦਾ ਹੁਣ ਮੈਂ ਕਹਿੰਦਾ ਇੱਥੇ ਘੱਟ ਹੀ ਆਇਆ ਕਰਨਾ, ਇੱਥੇ ਤਾਂ ਕਹਿੰਦਾ ਹੁਣ ਕੋਈ ਪੁੱਛਦਾ ਹੀ ਕੋਈ ਨਹੀਂ ਆ, ਤੁਸੀਂ ਕਹਿੰਦਾ ਲੈ ਲਓ। ਮੈਂ ਕਿਹਾ ਮੈਨੂੰ ਕਿੱਲੋ ਗੰਢੇ ਦੇ ਦਿਓ, 10 ਰੁਪਏ ਆਹ ਲਓ 10 ਰੁਪਈਏ। ਤੇ ਉਹ ਕਹਿੰਦਾ ਨਹੀਂ ਨਹੀਂ ਤੁਸੀਂ ਐਂ ਕਰੋ ਜੀ ਬੰਡਲ ਰੱਖ ਲਓ, ਮੇਰੇ ਸਕੂਟਰ ਤੇ ਬੰਡਲ ਰੱਖ।
ਜੀ। ਅੱਛਾ, ਕੀ ਕਾਰਨ ਹੈ? ਬੰਦਾ ਕੋਈ ਬੜਾ ਅਗਾਂਹ ਵਾਧੂ ਹੋਏਗਾ ਜਿਹੜਾ ਬਰੋਕਲੀ ਵੇਚਦਾ ਉਹ ਵੀ ਮੋਗੇ ਦੀ ਮੰਡੀ 'ਚ। ਮੋਗਾ ਇਹ ਗੱਲ ਨਹੀਂ ਐਡਵਾਂਸ ਨਹੀਂ ਹੈ, ਪਰ ਕਦਰਦਾਨ ਨਹੀਂ ਹੈ ਅੱਛੀਆਂ ਚੀਜ਼ਾਂ ਦੇ, ਇਹ ਟ੍ਰੈਜਡੀ ਹੈ।
ਬਿਲਕੁਲ ਜੀ, ਅੱਜ ਕੱਲ੍ਹ ਜੀ ਦੂਜੀ ਗੋਭੀ ਫੁੱਲ ਗੋਭੀ ਆ, ਉਹ ਤਾਂ ਪਸ਼ੂ ਨਹੀਂ ਖਾਂਦੇ ਤੇ ਉਹ 'ਚ ਬੋ ਮਾਰਦੀ ਆ, ਤੇ ਬਰੋਕਲੀ ਤਾਂ ਬਹੁਤ ਵਧੀਆ ਹੈਗੀ ਆ ਸਬਜ਼ੀ, ਸਲਾਡ ਲਈ ਖਾਂਦੇ ਨੇ ਬਾਹਰ ਲੋਕ।
ਹਾਂ, ਗੁਣਕਾਰੀ ਹੈ ਜੀ, ਬਿਲਕੁਲ।
ਤੇ ਔਰ ਮੈਂ ਉਹਨੂੰ ਪੁੱਛਿਆ, ਫਿਰ ਉਹਨੇ ਮੇਰਾ ਨੰਬਰ ਲਿਆ ਤੇ ਮੈਨੂੰ ਕਹਿੰਦਾ ਮੈਂ ਤੁਹਾਨੂੰ ਮਿਲਣ ਜ਼ਰੂਰ ਆਊਂਗਾ। ਤੇ ਮੈਂ ਕਿਹਾ ਵੀ ਤੂੰ ਕਦੇ ਆਇਆ ਤਾਂ ਨਹੀਂ ਮਿਲਣ, ਮੈਂ ਤੇਰੇ ਕੋਲ 5 ਕਿੱਲੋ ਗੋਭੀ ਲਈ ਰੋਜ਼ ਲੈ ਲਿਆ ਕਰੂੰਗਾ।
ਹੂੰ
ਕਹਿੰਦਾ ਨਹੀਂ ਨਹੀਂ, ਮੈਂ ਤਾਂ ਹੱਸਦਾ ਸੀ ਉਹਨੂੰ।
ਹੂੰ
ਤੇ ਖੈਰ ਵਿਚਾਰਾ ਮੈਨੂੰ ਬੜਾ ਅਫਸੋਸ ਜਿਹਾ ਹੋਇਆ। ਕਹਿੰਦਾ ਬਾਈ ਜੀ ਮੇਰੇ ਕੋਲ ਸਬਜ਼ੀਆਂ ਸਾਰੀਆਂ ਲਾਈਆਂ ਨੇ, ਸ਼ਿਮਲਾ ਮਿਰਚ ਪਤਾ ਨਹੀਂ ਕਿੰਨੇ ਤਰ੍ਹਾਂ ਦੀ ਲਾਈ, ਕਿ 8-9 ਰੰਗਾਂ ਦੀ ਆਉਂਦੀ ਜਿਹੜੀ ਸਾਰੇ ਲਾਲ ਪੀਲੀ ਨੀਲੀ ਜਿਹੜੀ ਹੁੰਦੀ ਆ, ਤੇ ਉਹ ਸਾਰੇ ਕਹਿੰਦਾ ਲਾਏ ਹੋਏ ਆ, ਮੈਨੂੰ ਸ਼ੌਂਕ ਆ ਕਹਿੰਦਾ, ਤੇ ਮੇਰੇ ਕੋਲ 4 ਕਿੱਲੇ ਸਬਜ਼ੀ ਦੇ ਲਾਏ ਆ।
ਹੂੰ ਹੂੰ ਜੀ।
ਤੇ ਉਹ
ਅਗਾਂਹ ਵਾਧੂ ਹੋਣਾ, ਬਾਹਰੋਂ ਬੂਹਰੋਂ ਆਇਆ ਹੋਊ ਵਿਚਾਰਾ।
ਬਾਹਰੋਂ ਨਹੀਂ ਮੈਨੂੰ ਲੱਗਦਾ ਤੇ ਵਿਦੇਸ਼ 'ਚ ਹੀ ਸਾਰੇ ਤੋਂ ਹੈਗੇ ਨੇ ਰਿਸ਼ਤੇਦਾਰ। ਤੇ ਜਿਸ ਹਿਸਾਬ ਨਾਲ ਉਹਦੇ ਕੋਲ ਡਰਾਈਵਰ ਸੀਗਾ, ਨਾ ਕੋਈ ਫੂਫਾਂ ਵਾਲੀ ਗੱਲ ਸੀ, ਚਿੱਟਾ ਕੁੜਤਾ, ਮੈਂ ਖਾਕੀ 'ਚ ਪੱਗ ਬੰਨੀ ਸੀ, ਬੜਾ ਸਧਾਰਨ ਜਿਹਾ ਬੰਦਾ ਸੀਗਾ ਤੇ ਉਹ ਵਧੀਆ ਸੀਗਾ, ਵਧੀਆ ਵਧੀਆ ਸੋਚ ਸੀਗੀ।
ਦੇਖੋ ਇੰਨੀਆਂ ਅੱਛੀਆਂ ਚੀਜ਼ਾਂ ਮਿੱਟੀ ਦੇ ਮੁੱਲ, ਮਿੱਟੀ ਵੀ ਮਹਿੰਗੀ ਹੈ ਜੀ ਹੁਣ ਤਾਂ, ਰੇਤਾ ਦੇਖ ਲਓ ਕੀ ਰੇਟ ਹੈ, ਅਤੇ ਬਰੋਕਲੀ ਦੀ ਕਿਵੇਂ ਬੇਕਦਰੀ ਹੋ ਰਹੀ ਹੈ।
ਤੇ
ਇਹਦਾ ਮਤਲਬ ਅਸੀਂ ਸੁਚੇਤ ਨਹੀਂ ਅੱਛੀਆਂ ਚੀਜ਼ਾਂ ਪ੍ਰਤੀ, ਹੋਰ ਬਥੇਰਾ ਗੰਦ ਪਿਲ ਖਾਈ ਜਾਂਦੇ ਮਹਿੰਗੇ ਭਾਅ ਲੈ ਕੇ।
ਨਾ ਜੀ ਨਾ, ਪਤਾ ਹੀ ਨਹੀਂ ਗਾ ਲੋਕਾਂ ਨੂੰ ਤਾਂ ਜੀ। ਲੋਕ ਅੰਗੂਰ ਲੈ ਲੈਂਦੇ ਆ ਜਿਹੜਾ 100 ਰੁਪਏ ਕਿੱਲੋ ਆ, ਉਹਦਾ ਕੋਈ ਮਤਲਬ ਨਹੀਂ, ਉਹ ਮਿੱਠਾ ਹੁੰਦਾ, ਉਹਦੇ 'ਚ ਨਾ ਕੋਈ ਉਹਦੇ 'ਚ ਕੋਈ ਉਹਦੇ ਕੋਈ ਗੁਣ ਹੁੰਦੇ ਨੇ ਅੰਗੂਰ ਦੇ।
ਹੂੰ ਹੂੰ
ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਹੀਂ ਖਾਂਦੇ, ਲੋਕਾਂ ਨੂੰ ਪਤਾ ਹੀ ਨਹੀਂ ਗਾ ਵੀ ਕੀ ਚੀਜ਼ ਹੈ।
ਮਤਲਬ ਇਹਦਾ ਮਤਲਬ ਹੈ ਕੰਡਾ ਸਾਹਿਬ ਕਿ ਲੋਕ ਅਣਜਾਣ ਨੇ ਜ਼ਿੰਦਗੀ ਪ੍ਰਤੀ, ਆਲੇ ਦੁਆਲੇ ਪ੍ਰਤੀ, ਹੈ ਨਾ। ਇੱਕ ਬਹੁਤ ਇਹ ਚਲੋ ਇਹ ਤਾਂ ਆਪਾਂ ਹੱਸਦੇ ਹਾਂ ਸਟਾਰ 'ਚ, ਪਰ ਇਹ ਬਦਕਿਸਮਤੀ ਹੈ ਕਿ ਐਡੀਆਂ ਅੱਛੀਆਂ ਚੀਜ਼ਾਂ ਇੱਦਾਂ ਰੁਲ ਰਹੀਆਂ ਨੇ। ਹੈਰਾਨੀ ਹੁੰਦੀ ਹੈ ਰੇਟ ਜਦੋਂ ਮਤਲਬ ਇੰਨੀ ਮਹਿੰਗੀ ਚੀਜ਼ ਵਿਕਦੀ ਹੋਵੇ ਮੁਫਤ ਦੇ ਭਾਅ।
ਹੂੰ ਹੂੰ ਹੂੰ
ਖਾਸ ਕਰਕੇ ਇਹਨਾਂ ਚੀਜ਼ਾਂ ਨੂੰ ਉਗਾਉਣ ਵਾਲੇ ਵੀ ਫਿਰ ਪਰੇਸ਼ਾਨ ਹੋਣਗੇ, ਉਹ ਵੀ ਕੀ ਅਗਾਂਹ ਵਾਧੂ ਕਿਸਾਨ ਬਣਨਗੇ, ਇਹ ਵੀ ਟ੍ਰੈਜਡੀ ਹੈ ਨਾ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਤੁਹਾਡੀ।
ਜੀ ਕੰਡਾ ਸਾਹਿਬ, ਹੋਰ ਸਾਂਝ ਸੁਨੇਹਾ ਕੋਈ?
ਹਾਂ ਸੁਨੇਹਾ ਜੀ, ਮੈਂ ਇੱਕ ਇਹ ਗੱਲ ਕਹਿਣੀ ਚਾਹੁੰਦਾ ਹੈਗਾ ਬਈ ਖਾਹਿਸ਼, ਅੱਜ ਮੈਂ ਖਾਸ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ, ਉਹ ਹੈਗੀ ਹੈ ਬਈ ਨਾ ਦੋ ਕੁੱਤੇ ਆ ਜਿਹੜੇ ਉਹ ਮਿਲਦੇ ਨੇ ਕਾਫੀ ਦਿਨਾਂ ਬਾਅਦ, ਦੋਨੇ ਪਾਲਤੂ ਕੁੱਤੇ ਨੇ।
ਜੀ। ਹੂੰ
ਤੇ ਉਹ ਕਹਿੰਦੇ ਉਹਦਾ ਨਾਂ ਖਾਹਿਸ਼।
ਹੂੰ
ਉਹ ਕਹਿੰਦਾ ਹੋਰ ਸੁਣਾ ਵੀ ਕੀ ਹਾਲ ਆ, ਇੱਕ ਕੁੱਤੇ ਨੇ ਦੂਜੇ ਕੁੱਤੇ ਨੂੰ ਪੁੱਛਿਆ।
ਹੂੰ
ਕਹਿੰਦਾ ਬਸ ਬਾਈ ਠੀਕ ਠਾਕ ਆ, ਵਧੀਆ ਖਾਈ ਪੀ ਦਾ। ਦੂਜੇ ਨੇ ਕਿਹਾ ਪਰ ਤੇਰੇ ਚਿਹਰੇ ਤੇ ਰੌਣਕ ਨਹੀਂ ਨਜ਼ਰ ਆਉਂਦੀ।
ਹੂੰ ਹੂੰ
ਉਹ ਕਹਿੰਦਾ ਨਹੀਂ ਨਹੀਂ, ਤੂੰ ਸੁਣਾ ਕੀ ਹਾਲ ਆ ਤੇਰਾ। ਉਹ ਗੱਲ ਟਾਲਦਿਆਂ ਕਿਹਾ, ਉਹ ਮੈਂ ਤਾਂ ਠੀਕ ਠਾਕ ਆ, ਆਪਾਂ ਮੌਜਾਂ ਕਰੀਆਂ, ਮੇਰਾ ਮਾਲਕ ਤਾਂ ਮੌਜੀ ਬੰਦਾ, ਬਸ ਸਾਰਾ ਦਿਨ ਖੁਸ਼ ਰਹਿੰਦਾ, ਨਾ ਆਪਾਂ ਵੀ ਖੂਬ ਭੌਂਕੀਦਾ।
ਹੂੰ ਹੂੰ ਹੂੰ
ਤੂੰ ਬੜਾ ਕਿਸਮਤ ਧਨੀ ਆ, ਮੇਰਾ ਮਾਲਕ ਤਾਂ ਸਾਰਾ ਦਿਨ ਖਿਝਿਆ ਰਹਿੰਦਾ, ਜੇ ਮੈਂ ਭੌਂਕਦਾ ਤਾਂ ਮੈਨੂੰ ਮਾਰਦਾ, ਮੈਨੂੰ ਭੌਂਕਣ ਨੂੰ ਵੀ ਨਹੀਂ ਦਿੰਦਾ।
ਹੂੰ
ਨਾ ਉਹਨੂੰ ਕੀ ਤਕਲੀਫ ਆ ਤੇਰੇ ਭੌਂਕਣ 'ਚ, ਉਹ ਤਾਂ ਆਪ ਦੁਖੀ ਆ, ਉਹਦੇ ਮੁੰਡੇ ਕੁੜੀਆਂ ਨੇ ਉਹਨੂੰ ਇੱਕ ਸਾਈਡ ਤੇ ਕਮਰਾ ਬਣਾ ਦਿੱਤਾ, ਆਪ ਕੋਠੀ 'ਚ ਰਹਿੰਦੇ ਨੇ ਤੇ ਕਹਿੰਦੇ ਨੇ ਕੁੱਤੇ ਵਾਂਗੂ ਭੌਂਕ ਨਾ, ਆਰਾਮ ਨਾਲ ਰੋਟੀ ਖਾ ਲਾ।
ਹੂੰ।
ਉਹ ਦੂਜਾ ਕੁੱਤਾ ਕਹਿੰਦਾ ਛੱਡ ਯਾਰ, ਬੰਦਿਆਂ ਨੇ ਗੱਲਾਂ ਕੀ ਕਰਨੀਆਂ, ਮੂਡ ਖਰਾਬ ਹੋ ਗਿਆ, ਉਹ ਸੁਣਾ ਕੋਈ ਗੱਲਬਾਤ ਆਪਣੇ ਕੁੱਤਿਆਂ ਭਾਈਆਂ ਦੀ। ਉਹ ਦੋਨੋਂ ਆਪਸ ਵਿੱਚ ਬਹੁਤ ਹੱਸਦੇ ਆ ਤੇ ਆਪਸ ਵਿੱਚ ਆਪਣੇ ਹੋਰ ਜਾਨਵਰਾਂ ਦੀਆਂ ਗੱਲਾਂ ਕਰਨ ਲੱਗ ਪੈਂਦੇ ਨੇ। ਜਾਣੀ ਕਿ ਪੋਜੀਸ਼ਨ ਇਹ ਹੈ ਜੀ ਇੱਥੇ ਤਾਂ।
ਇਹ ਸਾਡੇ ਪੰਜਾਬ ਦੀ ਸ਼ੀਸ਼ਾ ਜਿਹੜਾ ਹੈਗਾ ਉਹ ਤੁਹਾਨੂੰ ਮੈਂ ਦੱਸ ਰਿਹਾ ਵੀ ਇਹ ਪੋਜੀਸ਼ਨ।
ਜੀ ਬਿਲਕੁਲ।
ਕਹਿਣ ਨੂੰ ਕਹੀ ਜਾਂਦੇ ਨੇ ਅਸੀਂ ਬਹੁਤ ਆਏ ਕਰ ਰਹੇ, ਬਹੁਤ ਪੇਰੈਂਟਸ ਦੀ ਕੋਈ ਇੱਜ਼ਤ ਨਹੀਂ ਕਰ ਰਿਹਾ ਜੀ।
ਜੀ
ਕੱਲ੍ਹ ਵੀ ਤੁਹਾਡੇ ਨਾਲ ਮੈਂ ਜ਼ਿਕਰ ਕੀਤਾ ਸੀ ਇਸ ਬਾਰੇ।
ਬਿਲਕੁਲ ਜੀ। ਸੋ ਕੰਡਾ ਸਾਹਿਬ, ਬੜੇ ਖੂਬਸੂਰਤ ਵਿਸ਼ਿਆਂ 'ਤੇ ਤੁਸੀਂ ਗੱਲ ਕੀਤੀ, ਆਲੇ ਦੁਆਲੇ ਦੀ ਗੱਲ ਕੀਤੀ, ਖੇਤੀ ਸੈਕਟਰ ਦੀ ਗੱਲ ਵੀ ਸੁਣਾਈ ਹੈ।
ਔਰ
ਸੋ ਇੱਕ ਜਿਹੜਾ ਜ਼ਹੀਨ ਦਿਮਾਗ ਹੁੰਦਾ, ਜਿਹੜੀ ਜਿਉਂਦੀ ਜਾਗਦੀ ਜ਼ਰਖੇਜ਼ ਜ਼ਹਿਨੀਅਤ ਹੁੰਦੀ ਹੈ, ਉਹ ਆਲੇ ਦੁਆਲੇ ਹਮੇਸ਼ਾ ਤਿਰਛੀ ਨਜ਼ਰ ਰੱਖਦੀ ਹੈ। ਸੋ ਬਹੁਤ ਜਾਣਕਾਰੀਆਂ ਤੁਸੀਂ ਦਿੱਤੀਆਂ ਆਪਣੇ ਇਸ ਨਿੱਕੀ ਜਿਹੀ ਗੁਫ਼ਤਗੂ ਦੇ ਵਿੱਚ। ਸੋ ਜਾਂਦੇ ਜਾਂਦੇ ਆਪਣਾ ਸੰਪਰਕ ਨੰਬਰ ਪਲੀਜ਼।
ਮੇਰਾ ਮੋਬਾਈਲ ਨੰਬਰ ਹੈ 9857535666,
ਜੀ
9855735666।
ਜੀ, ਮਿਹਰਬਾਨੀ ਕੰਡਾ ਸਾਹਿਬ।
ਮੇਰੀ ਈਮੇਲ ID ਹੈ askandamoga@gmail.com।
ਜੀ ਜੀ, ਮਿਹਰਬਾਨੀ ਕੰਡਾ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਜੀ। ਕੱਲ੍ਹ ਫੇਰ ਮਿਲਦੇ ਵਾਅਦੇ ਨਾਲ, ਦਿਓ ਆਗਿਆ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸਨ ਉੱਘੇ ਵਿਅੰਗਕਾਰ ਡਾਕਟਰ ਅਮਰੀਕ ਸਿੰਘ ਕੰਡਾ, ਜਿਨ੍ਹਾਂ ਨੇ ਮੋਗੇ ਤੋਂ ਸਾਡੇ ਨਾਲ ਸਾਂਝ ਪਾਈ ਸੀ।